ਹਾਂ ਜੀ ਬਬੀ ਤੇ ਲੰਬੇ ਸਮੇਂ ਤੋਂ ਜਿਹੜੀ ਇਹ ਪਾਣੀ ਦੀ ਮੰਗ ਖਾਸ ਕਰਕੇ ਪਾਣੀ ਬੂਟਿਆਂ ਨੂੰ ਪਾਉਣਾ ਹੋਵੇ ਪਾਣੀ ਸਬੀਲ ਲਾਉਣੀ ਹੋਵੇ ਪਿੰਡਾਂ ਦੇ ਵਿੱਚ ਕੋਈ ਲੈਂਟਰ ਪੈਣਾ ਹੋਵੇ ਕੋਈ ਪ੍ਰੋਗਰਾਮ ਹੋਣਾ ਹੋਵੇ ਤੇ ਸਭ ਤੋਂ ਪਹਿਲਾਂ ਪਾਣੀ ਦੀ ਲੋੜ ਪੈਂਦੀ ਆ ਪਾਣੀ ਦੀ ਟਿੰਕੀ ਦੀ ਖਾਸ ਕਰਕੇ ਗਰੀਬਾਂ ਨੂੰ ਇਹਦੀ ਜ਼ਿਆਦਾ ਜ਼ਰੂਰਤ ਪੈਂਦੀ ਆ ਜਾਂ ਜਿੱਥੇ ਪਾਣੀ ਹੈ ਨਹੀਂ ਇਸ ਤਰ੍ਹਾਂ ਹੜ ਆਏ ਆ ਬਹੁਤ ਵੱਡੀ ਦਿੱਕਤ ਸੀ ਉੰਨੀ ਦੇ ਵਿੱਚ ਕੋਈ ਟੈਂਕੀ ਨਹੀਂ ਸੀ ਮਿਲਦੀ ਤੇ ਜਿਹੜੀਆਂ ਟੈਂਕੀਆਂ ਮਿਲਦੀਆਂ ਸੀ ਲੋਹੇ ਦੀਆਂ ਸੀ ਜਗਾਲ ਉਹਨਾਂ ਨੂੰ ਪਾਇਆ ਹੋਇਆ ਸੀ ਉਹ ਪਾਣੀ ਖਰਾਬ ਹੋ ਜਾਂਦਾ ਸੀ ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਜਦੋਂ ਤੋਂ ਇਹ ਸਾਨੂੰ ਰਾਜ ਸਭਾ ਦੇ ਮੈਂਬਰ ਬਣਿਆ ਸੀ ਤਕਰੀਬਨ ਜਿਹੜੇ ਹੈਗੇ ਸਾਡੇ 7 ਕਰੋੜ ਦੇ ਜਿਹੜੀ ਹੈਗੀਆਂ ਇਹ ਟੈਂਕੀਆਂ ਵੱਡੀਆਂ ਜਿਹਦੇ ਵਿੱਚ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਇਹ ਟੰਕੀਆਂ ਗਈਆਂ ਜੇਕਪੂਰ ਤੋਂ ਲਗੋ 13 ਟੰਕੀਆਂ ਜਿਹੜੀਆਂ ਹੈ ਫ਼ਲਦਾਨਪੁਰ ਦੇ ਵਿੱਚ ਇਕਪੂਰਸਲੇ ਦੇ ਵਿੱਚ ਜਲੰਧਰ ਦੇ ਵਿੱਚ ਕਾਫੀ ਟੰਕੇ ਦਿੱਤੀਆਂ ਤਾਂ ਕਿ ਜਿਹੜੇ ਖਾਸ ਕਰਕੇ ਜਿਹੜੇ ਐਸਸੀ ਪਰਿਵਾਰ ਆ ਉਥੇ ਜਿੱਥੇ ਲੋੜ ਆ ਉਥੇ ਵੀ ਅਸੀਂ ਜਿਹੜੀਆਂ ਹੈਗੇ ਕੋਸ਼ਿਸ਼ ਕੀਤੀ ਟੰਕੇ ਦਿੱਤੇ ਕਿਉਂਕਿ ਹਰ ਜਦੋਂ ਪਲਾਂਟੇਸ਼ਨ ਦਾ ਅਸੀਂ ਬੂਟਿਆਂ ਦਾ ਕਿੰਨੇ ਹਰ ਕੋਈ ਚਾਹੁੰਦਾ ਕਿ ਬਾਬਾ ਜੀ ਸਾਨੂੰ ਪਾਣੀ ਦੀ ਪਾਉਣ ਵਾਸਤੇ ਟੈਂਕੀ ਦਿਓ ਫਿਰ ਉਹ ਟੈਂਕੀਆਂ ਜਿਹੜੀਆਂ ਹੈਗੀਆਂ ਕਾਫੀ ਅ ਪੰਡਾਂ ਦੇ ਵਿੱਚ ਗਈਆਂ ਤੇ ਬਹੁਤ ਵਧੀਆ ਇਹ ਟੈਂਕੀਆਂ ਸਾਰੀਆਂ ਸ਼ਟੇਲ ਦੀਆਂ ਬਿਲਕੁਲ ਇੱਕ ਨੰਬਰ ਜਿਹੜਾ ਹੈਗਾ ਉਹ ਕੰਮ ਜਿੱਥੇ ਆਪਣੇ ਨੇਸ਼ਲੇ ਕੰਪਨੀ ਦੇ ਜਿਹੜੇ ਹੈਗੇ ਆ ਉਹ ਟੈਂਕਰ ਬਣਦੇ ਆ ਉਸ ਕੰਪਨੀ ਦੇ ਕੋਲੇ ਜਿਹੜੇ ਹੈਗੇ ਆ ਬਣਵਾਏ ਜਾਂਦੇ ਤਾਂ ਕਿ ਪੂਰੀ ਵਧੀਆ ਕੁਆਲਿਟੀ ਹੋਵੇ ਤੇ ਲੰਬੇ ਸਮੇਂ ਤਾਰ ਕਰੇ ਜਿਹੜੇ ਟੈਂਕਰ ਸੇਵਾ ਕਰ ਸਕਣ ਬਾਬੇ ਪੰਜਾਬ ਭਰ ਚ ਹੁਣ ਤੱਕ ਕਿੰਨਿਆ ਕੋ ਟੈਂਕੇ ਜਿਹੜੇ ਸੰਤਨ ਵਿੱਚ ਦਿੱਤੇ ਗਏ ਪੰਡਾ ਕਰੀਬਨ 215 ਟੈਂਕੇ 215 ਟੈਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਪੰਡਾ ਨੂੰ ਹੜਪ੍ਰਭਾਵਿਤ ਇਲਾਕਿਆਂ ਨੂੰ ਇਹ ਟੈਂਕੇ ਖਾਸ ਕਰਕੇ ਜਿਹੜਾ ਹੜਪ੍ਰਭਾਵਿਤ ਵਹੀਂ ਕੰਡੇ ਆਏ ਨੇ ਸਾਰਿਆਂ ਨੂੰ ਜਿਹੜੀਆਂ ਹੈਗੀਆਂ ਵੱਧ ਬੰਡੀਆਂ ਦੇ ਤਾਂ ਜਿੱਥੇ-ਜਿੱਥੇ ਵੀ ਇਹੋ ਜਿਹੀ ਆਹ ਹੁਦਾਈ ਨੇ ਇਹ ਤੇ ਫਿਰ ਪਾਣੀ ਆ ਜਾਂਦਾ ਫਿਰ ਪਿੰਡਾਂ ਵਿੱਚ ਪਾਣੀ ਵਰ ਜਾਂਦਾ ਜੇਕਰ ਪਾਣੀ ਟੰਕੀ ਹੋਵੇ ਤਾਂ ਇੱਕ ਦੂਸਰੇ ਪਿੰਡ ਤੋਂ ਵੀ ਅਸੀਂ ਲਿਆ ਕੇ ਵੰਡ ਸਕਦੇ ਪਰ ਚਾਹਾਂ ਜ਼ਿਲ੍ਹਿਆਂ ਨੂੰ ਕਿੰਨੀਆਂ ਟੰਕੀਆਂ ਦਿੱਤੀਆਂ ਨੇ 215 ਟੰਕੀਆਂ ਕੁੱਲ ਆ 25ਵੀਂ ਭਰੇ ਗਣ ਤੇ 25 ਟੰਕੀਆਂ ਸੀ ਇਸ ਜਿਹੜੇ ਹੈਗੇ ਸਾਲ ਦੇ ਵਿੱਚ ਦੇ ਰਹੇ ਮੇਰਾ ਨਾਮ ਸਮਿੰਦਰ ਸਿੰਘ ਸੰਧੂ ਪਿੰਡ ਆਲਿਕਲਾ ਸਰਪੰਚ ਆਲਿਕਲਾ ਦੇ ਬਾਬਾ ਜੀ ਉਹਨਾਂ ਨੇ ਹੋਰ ਵੀ ਬਹੁਤ ਜ਼ਿਆਦੀ ਕਿਰਪਾ ਸਾਡੇ ਹੜਾਂ ਤੇ ਬੰਨਾਂ ਤੇ ਮਸ਼ੀਂਦਰੀ ਹਰ ਕਿਸਮ ਨਾਲ ਪਾਲੀਆਂ ਕਰਾਗ ਦੇਣ ਵਾਲੀ ਉਸੇ ਸੇਵਾ ਦੇ ਤੇ ਹਿੱਸਾ ਪਾਉਂਦਾ ਸਭ ਤੋਂ ਵੱਡੀ ਜ਼ਰੂਰਤ ਸੀ ਸਾਡੀ ਖਾਸ ਕਰਕੇ ਜਦੋਂ ਆਲੀ ਮੰਡੀ ਰਹੀ ਕੱਚੇ ਰਸਤੇ ਆ ਉੱਤੇ ਬੂਟੇ ਲਾਉਣੇ ਜਾਂ ਕੱਚੇ ਰਸਤਿਆਂ ਦੇ ਪਾਣੀ ਟੰਕਣੋਂ ਵਿੱਚ ਪਿੰਦਾ ਮੇਲਿਆਂ ਤੇ ਹਰ ਜਗ੍ਹਾ ਲੋਡ ਪੈਂਦੀ ਸੀ ਬੜੀ ਸਾਡੀ ਡਿਮਾਂਡ ਸੀ ਉਹਦੇ ਵਿੱਚ ਸਾਨੂੰ ਫਿਰ ਵਿੱਚ ਆਲੀ ਕਲਾ ਨੂੰ ਤੇ ਹੋਰ ਅੱਜ 25 ਟੋਕਿਆਂ ਦੀ ਬਾਬਾ ਜੀ ਨਮੰਦ ਕੀਤੀ ਆ ਬਹੁਤ ਜ਼ਿਆਦਾ ਲੋਕ ਇਸ ਗੱਲ ਤੋਂ ਖੁਸ਼ ਹੋ ਕਿ ਬੜੀ ਵੱਡੀ ਡਿਮਾਂਡ ਸੀ ਸਾਡੇ ਲੱਗਦੀ ਜਿਹਨੋਂ ਵੀ ਮੈਂਬਰ ਪਾਰਲੀਮੈਂਟ ਰਹੇ ਨੇ ਕਿਵੇਂ ਦਾ ਯੋਗਦਾਨ ਉਹਨਾਂ ਦਾ ਰਿਹਾ ਹੈ ਲਿਕਾ ਚਲੋ ਜੀ ਮੈੜਾ ਤਾਂ ਨਹੀਂ ਕਹਿ ਸਕਦੇ ਕਿਸੇ ਨੂੰ ਸਾਰੇ ਜਿੱਦਾਂ ਦਾ ਕਿਸੇ ਨੂੰ ਰੱਬ ਨੇ ਅਕਲ ਬਖਸ਼ੀ ਹਿੰਮਤ ਬਖਸ਼ੀ ਪਰ ਜਿਹੜੀ ਮਾਹਪੁਰਾਂ ਵਾਲੀ ਗੱਲ ਹੈ ਨਾ ਉਹ ਤੇ ਨੀਨਾ ਕੋਈ ਕੋਈ ਕਰ ਸਕਦਾ ਨਾ ਕੀਤੀ ਆ ਕੱਲੇ ਟੈਂਕੀਆਂ ਦੀ ਨਹੀਂ ਕੱਲੇ ਕਿਸੇ ਕਿਸਮ ਦੀ ਨਹੀਂ ਹੁਣ ਤੇ ਜਦ ਮਾਹਪੁਰ ਹਲ ਸਭਾ ਮੈਂਬਰ ਬਣ ਗਏ ਜਦੋਂ ਨਹੀਂ ਵੀ ਸੀ ਸਾਡੇ ਤੋਂ ਵੋਟਾਂ ਵੀ ਮਨ ਦੇ ਵਿੱਚ ਵਹੀਂ ਖਲਾਈ ਵਹੀਂ ਖਾਲ ਕੇ ਸਾਡੇ ਇਲਾਕੇ ਦੀ ਸੇਮ ਕੱਢੀ ਰਸਤੇ ਬਣਾਏ ਜਿੱਥੇ ਸਾਈਕਲ ਤੇ ਨਹੀਂ ਜਾ ਸਕਦੇ ਉੱਥੇ ਸਾਡੀਆਂ ਗੱਡੀਆਂ ਟਿਕਟ ਜਾਣ ਲੱਗ ਪਈ ਬੰਦ ਬੱਜਾ ਜਿਹੜਾ ਹੁਣ ਬੰਦ ਟੁੱਟਾ 2023 ਤੇ 24 ਤੇ 25 ਤੇ ਇਹ ਬੰਨ ਦੀ ਵੱਡੀ ਸਾਨੂੰ ਬਹੁਤ ਸਹੂਲਤ ਸੀ ਕਿ 20 ਕਿਲੋਮੀਟਰ ਜਿਹੜਾ ਬੰਦ ਹੈ ਨਾ ਇਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਾਬਾ ਜੀ ਉਹਨਾਂ ਦੇ ਦੇਣ ਆ ਇਹਨਾਂ ਨੇ ਸਾਨੂੰ ਕਮੈਨਾ ਮਸ਼ੀਨਾਂ ਪਾਉਣ ਲੈਣ ਦਿੱਤੀਆਂ ਸਾਹ ਦਿੱਤਾ ਡੀਜ਼ਲ ਮੋਈਆ ਕਰਿਆ ਕੋਈ ਸੰਗਤ ਨਹੀਂ ਸਾਹ ਦੇ ਕੇ ਉਹ ਬੰਦ ਸਾਰੇ ਜਿਹੜੇ ਬੱਜਿਆ ਨੋ ਇਹਨਾਂ ਦੀ ਰਹਿਮਾਈ ਹੈ ਜਿਹੜੇ ਬੱਜੇ ਮੇਰਾ ਨਾਮ ਗਰਮੇਲ ਸਿੰਘ ਆ ਜੀ ਪਿੰਡ ਤਰਪਾ ਭਾਦਰ ਸੁਲਤਾਨਪੁਰ ਲੋਧੀ ਜੇ ਬਸਨੀਗਾਂ ਜੀ ਅਸੀਂ ਸਾਡੇ ਵੱਲੋਂ ਬਾਬਾ ਜੀ ਵੱਲੋਂ ਬਲੀ ਸਿੰਘ ਸੀਚੇਵਾਲ ਜੀ ਰਾਸਵਾ ਮੈਂਬਰ ਵੱਲੋਂ ਸਾਨੂੰ ਜਿਹੜੀ ਟੈਂਕੀਆਂ ਪਾਣੀ ਵਜ ਦਿੱਤੀ ਗਈ ਆ ਲੋੜ ਸੀ ਸਾਨੂੰ ਸਾਡੇ ਫਲ ਬੂਟੇ ਜਿਹੜੇ ਲਾਈਦੇ ਸੀਗੇ ਉਹਨਾਂ ਨੂੰ ਪਾਣੀ ਖਾਣੇ ਉਹ ਸੁੱਕ ਜਾਂਦੇ ਸੀ ਤੇ ਜਿਸ ਕਰਕੇ ਬਾਬਾ ਜੀ ਦੀ ਬਹੁਤ ਬਾਰ ਕਿਰਪਾ ਹੋਈ ਆ ਰਾਸਵਾ ਮੈਂਬਰ ਦੀ ਇਹਨਾਂ 25 ਟੈਂਕੀਆਂ ਸਾਡੇ ਵਾਕ ਵਾਕ ਪਿੰਡਾਂ ਨੂੰ ਦਿੱਤੀਆਂ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ